ਅੱਜ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਸੰਪਰਦਾਇ ਕਾਰ ਸੇਵਾ ਭੂਰੀ ਵਾਲੇ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਬਾਬਾ ਸੁਖਵਿੰਦਰ ਸਿੰਘ ਜੀ ਵੱਲੋਂ ਹਰ ਸਾਲ ਦੀ ਤਰ੍ਹਾਂ ਅੱਜ ਸੇਵਾ ਦਾ ਆਰੰਭ ਕੀਤਾ ਹੈ। ਸਾਫ ਸਫਾਈ ਦਾ, ਸਾਰੇ ਬੂਟੇ ਬਾਟੇ ਧੋਤੇ ਜਾਣਗੇ। ਮਹਾਂਪੁਰਸ਼ਾਂ ਨੇ ਸਾਰੀ ਆਪਣੀ ਟੀਮ ਇੱਥੇ ਭੇਜੀ ਆ ਤੇ ਇਹ ਨਿਰੰਤਰ ਉਨੱਤੀ ਤਰੀਕ ਤੱਕ ਸਾਰੀ ਸੇਵਾ ਚੱਲੇਗੀ ਤੇ ਮਹਾਰਾਜ ਸੱਚੇ ਪਾਤਸ਼ਾਹ ਆਪਣੀ ਸੇਵਾ ਆਪ ਲੈਣ। ਇਹ ਹਰ ਸਾਲ ਚੱਲਦੀ ਹੈ, ਹਰ ਸਾਲ ਦੀ।
ਅੱਜ ਤੋਂ ਜੀ ਇੱਧਰ ਸੇਵਾ ਆਰੰਭ ਹੋਈ ਹੈ ਗੁਰਦੁਆਰਾ ਸਾਹਿਬ ਵਿੱਚ। ਅਸੀਂ ਬੇਨਤੀ ਕੀਤੀ ਸੀ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਨੂੰ ਕਿ ਸਾਨੂੰ ਇਸ ਸ਼ਹੀਦੀ ਸਭਾ ਵਿੱਚ ਪੂਰਾ ਸਹਿਯੋਗ ਦੇ ਕੇ ਇੱਥੇ ਸਾਫ਼ ਸਫਾਈ ਮੇਨਟੇਨ ਕਰਨ ਲਈ, ਤੇ ਉਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਕੀਤੀ ਹੈ ਤੇ ਅੱਜ ਇੱਥੇ ਇੱਕ ਵਾਰ ਸਫਾਈ ਦਾ ਅਭਿਆਨ ਸ਼ੁਰੂ ਹੋਇਆ, ਜੋ ਕਿ ਸਾਰੀ ਸ਼ਹੀਦੀ ਸਭਾ ਦੌਰਾਨ ਚੱਲੇ।
ਪਿਛਲੇ ਕਾਫੀ ਟਾਈਮ ਤੋਂ, ਕਾਫੀ ਸਾਲਾਂ ਤੋਂ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਅ, Gurdwara Sri Fatehgarh Sahib ਸ਼ਹੀਦਾਂ ਦੇ ਸਥਾਨ ਤੇ ਸਭਾ ਤੋਂ ਪਹਿਲਾਂ ਪਹਿਲਾਂ ਸੇਵਾ ਕਰਾਉਂਦੇ ਨੇ ਸਫਾਈ ਦੀ। ਬੜੇ ਵੱਡੇ ਲੈਵਲ ਤੇ, ਬੜੇ ਵਧੀਆ ਤਰੀਕੇ ਨਾਲ ਮਰਿਆਦਾ ਦੇ ਵਿੱਚ ਰਹਿੰਦੇ ਹੋਏ ਇਹ ਸੇਵਾ ਜਿਹੜੀ ਹੈ ਚੱਲਦੀ ਹੈ ਔਰ ਸਭਾ ਲੰਘਣ ਤੋਂ ਬਾਅਦ ਵੀ ਇਹ ਸੇਵਾ ਜਿਹੜੀ ਉਹ ਕਰਦੇ ਨੇ। ਮੈਂ ਸਮੁੱਚੇ ਜਥੇ ਦਾ ਧੰਨਵਾਦੀ ਹਾਂ, ਕਿਉਂਕਿ ਇਹ ਜਿਹੜੀ ਸੇਵਾ ਜਿੱਥੇ ਆਪਾਂ ਪ੍ਰਬੰਧ ਕਰਨੇ ਨੇ, ਹੋਰ ਕੰਮ ਕਰਨੇ ਆ, ਉੱਥੇ ਸਫਾਈ ਦਾ ਧਿਆਨ ਰੱਖਣਾ, ਪੋਲਿਊਸ਼ਨ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਅੱਜ ਕੱਲ੍ਹ। ਸੋ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਦਾ ਜਥੇ ਦਾ ਧੰਨਵਾਦ, ਸਮੁੱਚੀ ਸੰਗਤ ਦਾ ਧੰਨਵਾਦ ਜਿਹੜੀ ਇੱਥੇ ਆ ਕੇ ਸੇਵਾ ਕਰਦੀ ਹੈ।
ਅੱਜ Gurdwara Fatehgarh Sahib ਤੋਂ ਸੰਪਰਦਾਇ ਕਾਰ ਸੇਵਾ ਭੂਰੀ ਵਾਲੇ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਬਾਬਾ ਸੁਖਵਿੰਦਰ ਸਿੰਘ ਜੀ ਵੱਲੋਂ ਹਰ ਸਾਲ ਦੀ ਤਰ੍ਹਾਂ ਅੱਜ ਸੇਵਾ ਦਾ ਆਰੰਭ ਕੀਤਾ ਹੈ। ਸਾਫ ਸਫਾਈ ਦਾ, ਸਾਰੇ ਬੂਟੇ ਬਾਟੇ ਧੋਤੇ ਜਾਣਗੇ। ਮਹਾਂਪੁਰਸ਼ਾਂ ਨੇ ਸਾਰੀ ਆਪਣੀ ਟੀਮ ਇੱਥੇ ਭੇਜੀ ਆ ਤੇ ਇਹ ਨਿਰੰਤਰ ਉਨੱਤੀ ਤਰੀਕ ਤੱਕ ਸਾਰੀ ਸੇਵਾ ਚੱਲੇਗੀ ਤੇ ਮਹਾਰਾਜ ਸੱਚੇ ਪਾਤਸ਼ਾਹ ਆਪਣੀ ਸੇਵਾ ਆਪ ਲੈਣ। ਇਹ ਹਰ ਸਾਲ ਚੱਲਦੀ ਹੈ, ਹਰ ਸਾਲ ਦੀ।
ਅੱਜ ਤੋਂ ਜੀ ਇੱਧਰ ਸੇਵਾ ਆਰੰਭ ਹੋਈ ਹੈ ਗੁਰਦੁਆਰਾ ਸਾਹਿਬ ਵਿੱਚ। ਅਸੀਂ ਬੇਨਤੀ ਕੀਤੀ ਸੀ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਨੂੰ ਕਿ ਸਾਨੂੰ ਇਸ ਸ਼ਹੀਦੀ ਸਭਾ ਵਿੱਚ ਪੂਰਾ ਸਹਿਯੋਗ ਦੇ ਕੇ ਇੱਥੇ ਸਾਫ਼ ਸਫਾਈ ਮੇਨਟੇਨ ਕਰਨ ਲਈ, ਤੇ ਉਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਕੀਤੀ ਹੈ ਤੇ ਅੱਜ ਇੱਥੇ ਇੱਕ ਵਾਰ ਸਫਾਈ ਦਾ ਅਭਿਆਨ ਸ਼ੁਰੂ ਹੋਇਆ, ਜੋ ਕਿ ਸਾਰੀ ਸ਼ਹੀਦੀ ਸਭਾ ਦੌਰਾਨ ਚੱਲੇ।
ਪਿਛਲੇ ਕਾਫੀ ਟਾਈਮ ਤੋਂ, ਕਾਫੀ ਸਾਲਾਂ ਤੋਂ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਅ, Gurdwara Sri Fatehgarh Sahib ਸ਼ਹੀਦਾਂ ਦੇ ਸਥਾਨ ਤੇ ਸਭਾ ਤੋਂ ਪਹਿਲਾਂ ਪਹਿਲਾਂ ਸੇਵਾ ਕਰਾਉਂਦੇ ਨੇ ਸਫਾਈ ਦੀ, ਬੜੇ ਵੱਡੇ ਲੈਵਲ ਤੇ ਬੜੇ ਵਧੀਆ ਤਰੀਕੇ ਨਾਲ ਮਰਿਆਦਾ ਦੇ ਵਿੱਚ ਰਹਿੰਦੇ ਹੋਏ ਇਹ ਸੇਵਾ ਜਿਹੜੀ ਹੈ ਚੱਲਦੀ ਹੈ ਔਰ ਸਭਾ ਲੰਘਣ ਤੋਂ ਬਾਅਦ ਵੀ ਇਹ ਸੇਵਾ ਜਿਹੜੀ ਉਹ ਕਰਦੇ ਨੇ। ਮੈਂ ਸਮੁੱਚੇ ਜਥੇ ਦਾ ਧੰਨਵਾਦੀ ਹਾਂ, ਕਿਉਂਕਿ ਇਹ ਜਿਹੜੀ ਸੇਵਾ ਜਿੱਥੇ ਆਪਾਂ ਪ੍ਰਬੰਧ ਕਰਦੇ ਨੇ, ਹੋਰ ਕੰਮ ਕਰਦੇ ਹਾਂ, ਉੱਥੇ ਸਫਾਈ ਦਾ ਧਿਆਨ ਰੱਖਣਾ, ਪੋਲਿਊਸ਼ਨ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਅੱਜ ਕੱਲ੍ਹ। ਸੋ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਦਾ ਜਥੇ ਦਾ ਧੰਨਵਾਦ, ਸਮੁੱਚੀ ਸੰਗਤ ਦਾ ਧੰਨਵਾਦ ਜਿਹੜੀ ਇੱਥੇ ਆ ਕੇ ਸੇਵਾ ਕਰਦੀ ਹੈ।